ਓ ਬਾ ਸਰਪੰਚਾ, ਬੰਦ ਕਰ ਦੇ, ਬੰਦ ਕਰ ਦੇ।
ਕਿਉਂ ਲਾ ਮਰਦਾ Laala?
ਬੰਦ ਕਰ ਦੋ ਜੀ, ਬੰਦ ਕਰ ਦੋ, ਬੰਦ ਕਰ ਦੋ। ਆ ਕੀ ਤਿਆਰ ਕਰਤਾ ਗਿੱਲ ਫੈਕਟਰੀ ਨੇ?
ਇਹ ਉਹਨਾਂ ਲਈ ਜਿਹੜੇ ਭਾਈ ਸਾਹਿਬ ਬਾਗਬਾਨੀ ਦਾ ਕੰਮ ਕਰਦੇ ਨੇ, ਪੋਲੀ ਹਾਊਸ ਦਾ ਕੰਮ ਕਰਦੇ, ਜਿੱਥੇ ਟਰੈਕਟਰ ਅੰਦਰ ਨਹੀਂ ਘੁਸਦਾ ਤੇ ਸਪਰੇਅ ਦਾ ਕੰਮ ਹੋਵੇ। 200 ਲੀਟਰ ਦਾ ਢੋਲ ਹੈ, 200 ਫੁੱਟ ਲੰਬੀ ਪੈਪ ਹੈ।
ਹਾਂ
ਹੀਰੋ ਹੋਂਡੇ ਦਾ ਮੋਟਰਸਾਈਕਲ ਵਾਲਿਆਂ ਦਾ 80 ਸੀਸੀ ਦਾ 2 ਹਾਰਸ ਪਾਵਰ ਦਾ ਇੰਜਣ ਹੈ। ਟਰੈਕਟਰ ਵਾਲਾ ਪੰਪ ਲੱਗਿਆ ਹੋਇਆ, ਜਿਹੜੇ ਵੱਡੇ 1000, 2000, 3000 ਲੀਟਰਾਂ ਤੇ ਮਿਲਦਾ, ਉਹ ਪੰਪ ਲੱਗਿਆ ਹੋਇਆ। ਇੱਥੇ ਜਿੱਥੋਂ ਮਰਜ਼ੀ ਲੈ ਜਾਓ, ਦੋ ਟਾਇਰ ਮਗਰ ਲੱਗੇ ਹੋਏ, ਇੱਕ ਟਾਇਰ ਮੂਹਰੇ ਸਟੀਅਰਿੰਗ ਵਾਲਾ ਲੱਗਿਆ, ਜਿੱਧਰ ਮਰਜ਼ੀ ਨੂੰ ਮੋੜ ਲਓ।
ਹਾਂ।
ਕੁੰਡੀ ਲੱਗੀ ਹੋਈ ਹੈ, ਮੋਟਰਸਾਈਕਲ ਦੇ ਮਗਰ ਪਾ ਲਓ, ਟਰੈਕਟਰ ਦੇ ਮਗਰ ਪਾ ਲਓ, ਜਾਂ ਜਿੱਦਾਂ ਮਰਜ਼ੀ ਬਾਲਾਂ ਦੇ ਮਗਰ ਪਾ ਕੇ ਵੀ ਇੱਧਰ ਉੱਧਰ ਲੈ ਕੇ ਜਾ ਸਕਦੇ ਹੋ।
ਪਾਈਪ ਕਿੰਨੀ ਫੁੱਟ ਹੈ ਜੀ?
ਪੈਪ ਇਹਦੇ ਨਾਲ 200 ਫੁੱਟ ਪੈਪ ਦੇਵਾਂਗੇ ਜੀ।
ਕਿੰਨੇ ਦਾ ਇਹ?
ਇਹ ਸਾਰਾ ਕੰਪਲੀਟ ਯੂਨਿਟ ਹੋਂਡੇ ਦੇ ਇੰਜਨ ਨਾਲ ਮਿਲਦਾ ਆਪਾਂ ਨੂੰ 44,000 ਰੁਪਏ ਦਾ, ਤੇ ਜੇ ਇਹਦੇ ਵਿੱਚ ਕਿਸੇ ਨੂੰ ਆਪਾਂ ਛੋਟਾ ਇੰਜਨ ਚਾਹੀਦਾ 50 ਸੀਸੀ ਦਾ, ਤਾਂ ਉਹ ਪਊਗਾ 38,000 ਰੁਪਏ ਦਾ।
ਤੇ ਗਾਰੰਟੀ ਜੀ?
ਗਾਰੰਟੀ ਇੰਜਨ ਦੀ 2 ਸਾਲ ਦੀ, ਬਾਕੀ ਸਾਰੇ ਦੀ 1 ਸਾਲ ਦੀ।
ਤੇ ਕਿਸਾਨ ਭਰਾ ਵਾਲੀ ਬੇਨਤੀ ਦੱਸ ਦਿਓ ਜੀ, ਆਉਣਾ ਕਿੱਥੇ ਹੈਗਾ?
ਆਣਾ ਹੈਗਾ ਜੀ ਲੁਧਿਆਣੇ ਦੇ ਅੰਦਰ, ਗਿੱਲ ਪਿੰਡ ਦੇ ਅੰਦਰ, ਉੱਥੇ ਆਪਣੀ ਸਾਰੀ ਫੈਕਟਰੀ ਹੈ ਜਿੱਥੇ ਤਿਆਰ ਕੀਤਾ ਜਾਂਦਾ ਤੇ ਚਲਾ ਕੇ ਦਿਖਾਇਆ ਜਾਂਦਾ।
ਇਹ ਆਮ ਦੁਕਾਨ ਨਹੀਂ ਹੈਗੀ ਭਾਈ, ਸਿੱਧਾ ਫੈਕਟਰੀ 'ਚ ਸਮਾਨ ਖਰੀਦੋ।
ਵੱਡਾ ਕੰਮ ਹੈਗਾ।
ਆ ਹੋਣਾ ਹੀ ਆ ਭਾਈ, ਮਿਹਨਤ ਕਰੀ ਅਗਲੇ ਨੇ।
ਤੇ ਸ਼ੇਅਰ ਕਰ ਦਿਓ ਵੀਡੀਓ ਜੀ।
ਹਾਂ।